ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਡੀਸੀ ਨੂੰ ਤੇ ਐਸਐਸਪੀ ਸਤਿੰਦਰ ਸਿੰਘ ਨੂੰ ਵੀ ਮੇਰੀ ਅਪੀਲ ਤਾਂ ਨਹੀਂ ਮੈਂ ਕਰਨੀ, ਮੇਰੀ ਤਾੜਨਾ ਵਾ ਕਿ ਤੁਰੰਤ ਫੋਨ ਚਾਲੂ ਕੀਤਾ ਜਾਏ, ਕਿਉਂਕਿ ਦਸ ਦਿਨ ਤੋਂ ਇਹਨਾਂ ਨੇ ਫੋਨ ਬੰਦ ਕੀਤੇ ਆ ਤੇ ਜਿਹੜੀ ਭਾਈ ਸਾਹਿਬ ਦੀ ਹਾਲਤ ਬਹੁਤ ਗੰਭੀਰ ਆ। ਬੁੱਧਵਾਰ ਉਹਨਾਂ ਦੀ ਸਿੰਘਣੀ ਮੁਲਾਕਾਤ ਕਰਨ ਗਈ ਸੀ ਤੇ ਉਹਨੂੰ ਖੂਨ ਦੀ ਉਲਟੀ ਆਈ, ਅਗਲੇ ਦਿਨ ਵੀ ਆਈ। ਹੁਣ ਕੱਲ ਉਹਨਾਂ ਨੂੰ ਤਿੰਨ ਚਾਰ ਈਮੇਲਾਂ ਵੀ ਕੀਤੀਆਂ, ਉਹਨਾਂ ਕੋਈ ਜਵਾਬ ਨਹੀਂ ਦਿੱਤਾ ਵੀ ਹਾਲਤ ਕੀ। ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਅੰਦਰ ਇਹਨਾਂ ਦੀ ਹਾਲਤ ਕੀ ਆ। ਤੇ ਮੇਰੀ ਇਹਨਾਂ ਨੂੰ ਤਾੜਨਾ ਵਾ ਵੀ ਤੁਰੰਤ ਫੋਨ ਚਾ- ਕੀਤਾ ਜਾਏ, ਫੋਨ ਚਾਲੂ, ਨਹੀਂ ਤੇ ਅਸੀਂ ਡੀਸੀ ਦਾ ਹੁਣ ਦਫ਼ਤਰ ਦਾ ਘਿਰਾਓ ਕਰਨਾ, ਇਹਨੂੰ ਨਿਕਲਣ ਨਹੀਂ ਦੇਣਾ ਅੰਦਰੋਂ ਬਾਹਰ, ਭਾਵੇਂ ਸਾਨੂੰ ਮਰਨਾ ਵੀ ਪੈ ਜੇ।
ਸਤਾਰਾਂ ਤਰੀਕ ਦੀ ਕੀ ਅਪੀਲ ਕਰ?
ਸਤਾਰਾਂ ਤਰੀਕ ਦੀ ਤਾਂ ਅਕਾਲ ਤਖਤ ਸਾਹਿਬ ਵੱਲੋਂ ਅਪੀਲ ਆ ਸਾਰੀ ਸੰਗਤ ਨੂੰ, ਸਾਰੇ ਜ- ਸਿੱਖ ਜਥੇਬੰਦੀਆਂ ਨੂੰ ਵੀ ਵੱਧ ਚੜ੍ਹ ਕੇ ਇੱਥੇ ਜਿਹੜਾ ਇਕੱਠ ਨੂੰ ਮਤਲਬ ਦੇਣ, ਪ੍ਰਮੋਟ ਕਰਨ, ਵੱਡਾ ਇਕੱਠ ਕੀਤਾ ਜਾਵੇ। ਤੇ ਬਾਕੀ ਜੇ ਨਹੀਂ ਕੋਈ ਇੱਕ ਦੋ ਦਿਨਾਂ 'ਚ ਹੱਲ ਹੁੰਦਾ, ਫੋਨ ਨਹੀਂ ਚਾਲੂ ਕਰਾਉਂਦੇ, ਦਫ਼ਤਰ ਦਾ ਘਿਰਾਓ ਕਰਨਾ। ਡੀਸੀ ਨਿਕਲ ਕੇ ਵਿਖਾਇਆ ਸਾਨੂੰ ਬਾਹਰ ਕਿੱਦਾਂ ਨਿਕਲਦਾ। ਚਾਹੇ ਅਸੀਂ ਗ੍ਰਿਫਤਾਰੀਆਂ ਦੇਵਾਂਗੇ, ਜੇਲ੍ਹਾਂ ਭਰਾਂਗੇ।
ਭੈਣ ਜੀ ਹੋਣੀ
ਹੁਣ ਵੀ ਲੈ ਰੱਜੋ, ਇੱਕ ਵਾਰੀ ਭਰੋ ਜੇਲ੍ਹਾਂ ਜਿੰਨੀਆਂ ਤੁਸੀਂ ਭਰਨੀਆਂ।
ਭੈਣ ਜੀ ਹੋਣੀ ਮਿਲ ਕੇ ਆਏ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਵਾਈਫ, ਉਹਨਾਂ ਨੇ ਕੀ ਸੁਨੇਹਾ ਦਿੱਤਾ ਆ ਕੇ ਬਾਹਰ?
ਬੁੱਧਵਾਰ ਉਹ ਮਿਲ ਕੇ ਆਏ, ਉਹਨਾਂ ਉਦੋਂ ਮੈਨੂੰ ਫੋਨ ਕਰਕੇ ਦੱਸਿਆ ਵੀ ਮੇਰੇ ਸਾਹਮਣੇ ਉਹਨਾਂ ਨੂੰ ਖੂਨ ਦੀ ਉਲਟੀ ਆਈ ਹੈ ਤੇ ਉਹਨਾਂ ਟ੍ਰੀਟਮੈਂਟ ਲੈਣ ਤੋਂ ਵੀ ਮਨਾ ਕਰ ਦਿੱਤਾ ਵੀ ਮੈਂ ਹੀ ਇਹਨਾਂ ਦੀ ਨਹੀਂ ਲੈਣੀ। ਤੇ ਅਗਲੇ ਦਿਨ ਤੁਹਾਡਾ ਕੋਈ ਕੰਟੈਕਟ ਨਹੀਂ ਹੋ ਰਿਹਾ ਉਹਨਾਂ ਨਾਲ, ਨਾ ਹੀ ਈਮੇਲ ਦਾ ਜਵਾਬ ਦੇ ਰਹੇ, ਨਾ ਫੋਨ ਅੰਦਰ ਹੋ ਰਿਹਾ।
ਠੀਕ।
ਤੇ ਹੁਣ ਸਾਨੂੰ ਤਾਂ ਪਤਾ ਨਹੀਂ ਵੀ ਉਹ ਕੀ ਹਾਲਤ ਚ ਹੈ, ਕੀ ਕਰਨਾ ਚਾਹੁੰਦੇ ਆ ਸਿੰਘਾਂ ਨੂੰ।
ਹਾਂਜੀ।
ਇਹਨਾਂ ਫੋਨ ਕਿਹੜੀ ਚਾਲ ਤੇ ਬੰਦ ਕਰਾਏ ਆ ਵੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਦੀ ਹਾਲਤ ਕੀ ਆ।
ਜੀ, ਠੀਕ ਹੈ।
ਸਾਨੂੰ ਹੱਸ ਕੇ ਮਰਨਾ ਆਉਂਦਾ ਹੈ ਵਿੱਚ ਮੇਰੇ ਸਤਿਗੁਰ ਦੇ ਜੋ ਕੇਸਾਂ ਤੋਂ ਇੱਕ ਆਈ, ਓਏ ਉੱਚੀ ਗੈਰਤ ਦੀ ਜ਼ਿੰਦਗੀ ਜਿਉਣ ਲਈ ਸਾਨੂੰ ਹੱਸ ਕੇ ਮਰਨਾ ਆਉਂਦਾ ਹੈ। ਗੈਰਤ ਦੀ ਜ਼ਿੰਦਗੀ ਰਾਜਾ ਰਾਜ ਭਾਨਾਂ ਤਾਂ ਤੂੰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਡੀਸੀ ਨੂੰ ਤੇ ਐਸਐਸਪੀ ਸਤਿੰਦਰ ਸਿੰਘ ਨੂੰ ਵੀ ਮੇਰੀ ਅਪੀਲ ਤਾਂ ਨਹੀਂ ਮੈਂ ਕਰਨੀ, ਮੇਰੀ ਤਾੜਨਾ ਵਾ ਕਿ ਤੁਰੰਤ ਫੋਨ ਚਾਲੂ ਕੀਤਾ ਜਾਏ, ਕਿਉਂਕਿ ਦਸ ਦਿਨ ਤੋਂ ਇਹਨਾਂ ਨੇ ਫੋਨ ਬੰਦ ਕੀਤੇ ਆ ਤੇ ਜਿਹੜੀ ਭਾਈ ਸਾਹਿਬ ਦੀ ਹਾਲਤ ਬਹੁਤ ਗੰਭੀਰ ਆ। ਬੁੱਧਵਾਰ ਉਹਨਾਂ ਦੀ ਸਿੰਘਣੀ ਮੁਲਾਕਾਤ ਕਰਨ ਗਈ ਸੀ ਤੇ ਉਹਨੂੰ ਖੂਨ ਦੀ ਉਲਟੀ ਆਈ, ਅਗਲੇ ਦਿਨ ਵੀ ਆਈ। ਹੁਣ ਕੱਲ ਉਹਨਾਂ ਨੂੰ ਤਿੰਨ ਚਾਰ ਈਮੇਲਾਂ ਵੀ ਕੀਤੀਆਂ, ਉਹਨਾਂ ਕੋਈ ਜਵਾਬ ਨਹੀਂ ਦਿੱਤਾ ਵੀ ਹਾਲਤ ਕੀ। ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਅੰਦਰ ਇਹਨਾਂ ਦੀ ਹਾਲਤ ਕੀ ਆ। ਤੇ ਮੇਰੀ ਇਹਨਾਂ ਨੂੰ ਤਾੜਨਾ ਵਾ ਵੀ ਤੁਰੰਤ ਫੋਨ ਚਾ- ਕੀਤਾ ਜਾਏ, ਫੋਨ ਚਾਲੂ, ਨਹੀਂ ਤੇ ਅਸੀਂ ਡੀਸੀ ਦਾ ਹੁਣ ਦਫ਼ਤਰ ਦਾ ਘਿਰਾਓ ਕਰਨਾ, ਇਹਨੂੰ ਨਿਕਲਣ ਨਹੀਂ ਦੇਣਾ ਅੰਦਰੋਂ ਬਾਹਰ, ਭਾਵੇਂ ਸਾਨੂੰ ਮਰਨਾ ਵੀ ਪੈ ਜੇ।
ਸਤਾਰਾਂ ਤਰੀਕ ਦੀ ਕੀ ਅਪੀਲ ਕਰ?
ਸਤਾਰਾਂ ਤਰੀਕ ਦੀ ਤਾਂ ਅਕਾਲ ਤਖਤ ਸਾਹਿਬ ਵੱਲੋਂ ਅਪੀਲ ਆ ਸਾਰੀ ਸੰਗਤ ਨੂੰ, ਸਾਰੇ ਜ- ਸਿੱਖ ਜਥੇਬੰਦੀਆਂ ਨੂੰ ਵੀ ਵੱਧ ਚੜ੍ਹ ਕੇ ਇੱਥੇ ਜਿਹੜਾ ਇਕੱਠ ਨੂੰ ਮਤਲਬ ਦੇਣ, ਪ੍ਰਮੋਟ ਕਰਨ, ਵੱਡਾ ਇਕੱਠ ਕੀਤਾ ਜਾਵੇ। ਤੇ ਬਾਕੀ ਜੇ ਨਹੀਂ ਕੋਈ ਇੱਕ ਦੋ ਦਿਨਾਂ 'ਚ ਹੱਲ ਹੁੰਦਾ, ਫੋਨ ਨਹੀਂ ਚਾਲੂ ਕਰਾਉਂਦੇ, ਦਫ਼ਤਰ ਦਾ ਘਿਰਾਓ ਕਰਨਾ। ਡੀਸੀ ਨਿਕਲ ਕੇ ਵਿਖਾਇਆ ਸਾਨੂੰ ਬਾਹਰ ਕਿੱਦਾਂ ਨਿਕਲਦਾ। ਚਾਹੇ ਅਸੀਂ ਗ੍ਰਿਫਤਾਰੀਆਂ ਦੇਵਾਂਗੇ, ਜੇਲ੍ਹਾਂ ਭਰਾਂਗੇ।
ਭੈਣ ਜੀ ਹੋਣੀ
ਹੁਣ ਵੀ ਲੈ ਰੱਜੋ, ਇੱਕ ਵਾਰੀ ਭਰੋ ਜੇਲ੍ਹਾਂ ਜਿੰਨੀਆਂ ਤੁਸੀਂ ਭਰਨੀਆਂ।
ਭੈਣ ਜੀ ਹੋਣੀ ਮਿਲ ਕੇ ਆਏ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਵਾਈਫ, ਉਹਨਾਂ ਨੇ ਕੀ ਸੁਨੇਹਾ ਦਿੱਤਾ ਆ ਕੇ ਬਾਹਰ?
ਬੁੱਧਵਾਰ ਉਹ ਮਿਲ ਕੇ ਆਏ, ਉਹਨਾਂ ਉਦੋਂ ਮੈਨੂੰ ਫੋਨ ਕਰਕੇ ਦੱਸਿਆ ਵੀ ਮੇਰੇ ਸਾਹਮਣੇ ਉਹਨਾਂ ਨੂੰ ਖੂਨ ਦੀ ਉਲਟੀ ਆਈ ਹੈ ਤੇ ਉਹਨਾਂ ਟ੍ਰੀਟਮੈਂਟ ਲੈਣ ਤੋਂ ਵੀ ਮਨਾ ਕਰ ਦਿੱਤਾ ਵੀ ਮੈਂ ਹੀ ਇਹਨਾਂ ਦੀ ਨਹੀਂ ਲੈਣੀ। ਤੇ ਅਗਲੇ ਦਿਨ ਤੁਹਾਡਾ ਕੋਈ ਕੰਟੈਕਟ ਨਹੀਂ ਹੋ ਰਿਹਾ ਉਹਨਾਂ ਨਾਲ, ਨਾ ਹੀ ਈਮੇਲ ਦਾ ਜਵਾਬ ਦੇ ਰਹੇ, ਨਾ ਫੋਨ ਅੰਦਰ ਹੋ ਰਿਹਾ।
ਤੇ ਹੁਣ ਸਾਨੂੰ ਤਾਂ ਪਤਾ ਨਹੀਂ ਪਿਓ ਕੀ ਹਾਲਤ ਚ ਹੈ, ਕੀ ਕਰਨਾ ਚਾਹੁੰਦੇ ਆ ਸਿੰਘਾਂ ਨੂੰ।
ਹਾਂਜੀ।
ਇਹਨਾਂ ਫੋਨ ਕਿਹੜੀ ਚਾਲ ਤੇ ਬੰਦ ਕਰਾਏ ਆ ਵੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਦੀ ਹਾਲਤ ਕੀ ਆ।
ਜੀ, ਠੀਕ।